ਮਾੜੀ ਘਟਨਾ ਹੋਈ ਆ। ਰਾਤ ਸਾਢੇ ਦਸ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ। ਰਾਤ ਅਸੀਂ ਪਹਿਲੋਂ ਸਭ ਤੋਂ ਪਹਿਲਾਂ ਜਿਹੜੇ ਕੋਈ ਬਿਮਾਰ ਸੀਗੇ, ਅਸੀਂ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਔਰ ਉਸ ਤੋਂ ਬਾਅਦ ਜਿਹੜੇ ਦੋਸ਼ੀ ਸੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ। ਸੱਤ ਦੋਸ਼ੀ ਅਸੀਂ ਅਰੈਸਟ ਕਰ ਚੁੱਕੇ ਹਾਂ। ਜਿਹੜੇ ਮੇਨ ਬੰਦੇ ਸੀ, ਕਿੰਗਪਿਨ ਸੀ ਔਰ ਜਿਹਨੇ ਇੱਥੇ ਡਿਸਟ੍ਰੀਬਿਊਟ ਕੀਤਾ, ਉਹ ਗ੍ਰਿਫਤਾਰ ਹੋ ਚੁੱਕੇ ਆ। ਹੁਣ ਸਾਰਾ ਅਸੀਂ ਪ੍ਰੋਪਰ ਤਫਤੀਸ਼ ਕਰ ਰਹੇ ਹਾਂ ਜੀ।
ਹਾਂ, ਅਸੀਂ ਇਸ ਵਕਤ ਮੌਜੂਦ ਹੈਗੇ ਆ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ। ਦੱਸ ਦਈਏ ਕਿ ਜਿਹੜੀਆਂ ਦੇਰ ਰਾਤ ਮੰਦਭਾਗੀ ਗੱਲ ਸਾਹਮਣੇ ਆਉਂਦੀ, ਜਿਸ ਦੇ ਵਿੱਚ ਕਿ ਅੱਠ ਤੋਂ ਵੀ ਜ਼ਿਆਦਾ ਜਿਹੜੀਆਂ ਮੌਤਾਂ ਹੋ ਜਾਂਦੀਆਂ ਸ਼ਰਾਬ ਪੀਣ ਦੇ ਨਾਲ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਹੁਣ ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚਿਆ ਹੋਇਆ, ਤਾਂ ਉੱਥੇ ਡੀਆਈਜੀ ਸਤਿੰਦਰ ਸਿੰਘ ਵੀ ਜਿਹੜੇ ਨੇ ਮੌਕੇ ਤੇ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਤਸਵੀਰ ਪਿੰਡ ਦੀ ਸਾਂਝੀ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਾਫੀ ਸਹਿਮ ਦਾ ਮਾਹੌਲ ਜਿਹੜਾ ਇਸ ਪਿੰਡ ਦੇ ਵਿੱਚ ਬਣਿਆ ਹੋਇਆ। ਤਾਂ ਹਾਲਾਂਕਿ ਜ਼ਰੂਰ ਪ੍ਰਸ਼ਾਸਨ ਇਸ ਦੇ ਵਿੱਚ ਵੱਡੀ ਕਾਰਵਾਈ ਕਰਦਾ ਜਿਹੜਾ ਦਿਖਾਈ ਦੇ ਰਿਹਾ। ਤਾਂ ਉੱਥੇ ਹੀ ਅਸੀਂ ਕੁਝ ਸਮੇਂ ਦੇ ਵਿੱਚ ਜੋ ਡੀਆਈਜੀ ਸਾਹਿਬ ਹੈਗੇ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ, ਕਿਉਂਕਿ ਕਾਫੀ ਜ਼ਿਆਦਾ ਦੁੱਖ ਦਾ ਮਾਹੌਲ ਜੋ ਪੂਰੇ ਪਿੰਡ ਦੇ ਵਿੱਚ ਛਾਇਆ ਹੋਇਆ। ਤਾਂ ਉੱਥੇ ਹੀ ਤਾਂ ਸਤਿੰਦਰ ਸਿੰਘ ਜੀ ਮੌਜੂਦ ਹੈ। ਡੀਆਈਜੀ ਸਾਹਿਬ, ਜੋ ਜੀ ਤਰ ਸਾਂਝੀਆਂ ਕਰ ਰਹੇ ਹਾਂ। ਤਾਂ ਸਾਡੇ ਨਾਲ ਡੀਆਈਜੀ ਸਾਹਿਬ ਮੌਜੂਦ ਹੈਗੇ ਨੇ। ਡੀਆਈਜੀ ਸਾਹਿਬ, ਕਾਫੀ ਮੰਦਭਾਗੀ ਗੱਲ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਹੁਣ ਤੱਕ ਅੱਠ ਤੋਂ ਵੀ ਜ਼ਿਆਦਾ ਮੌਤਾਂ ਹੋ ਚੁੱਕੀਆਂ ਨੇ ਜੀ।
ਹਾਂਜੀ, ਪੰਦਰਾਂ ਡੈਥਸ ਹੋ ਗਈਆਂ ਹੋਈਆਂ ਜੀ। ਵੈਰੀ ਅਨਫੋਰਚੂਨੇਟ, ਮਾੜੀ ਘਟਨਾ ਹੋਈ ਆ। ਰਾਤ ਸਾਢੇ ਦਸ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਪਰ ਰਾਤ ਅਸੀਂ ਪਹਿਲੋਂ ਸਭ ਤੋਂ ਪਹਿਲਾਂ ਜਿਹੜੇ ਕੋਈ ਬਿਮਾਰ ਸੀਗੇ, ਅਸੀਂ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਔਰ ਉਸ ਤੋਂ ਬਾਅਦ ਜਿਹੜੇ ਦੋਸ਼ੀ ਸੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ। ਸੱਤ ਦੋਸ਼ੀ ਅਸੀਂ ਅਰੈਸਟ ਕਰ ਚੁੱਕੇ ਹਾਂ। ਜਿਹੜੇ ਮੇਨ ਬੰਦੇ ਸੀ, ਕਿੰਗਪਿਨ ਸੀ ਔਰ ਜਿਹਨੇ ਇੱਥੇ ਡਿਸਟ੍ਰੀਬਿਊਟ ਕੀਤਾ, ਉਹ ਗ੍ਰਿਫਤਾਰ ਹੋ ਚੁੱਕੇ ਆ। ਹੁਣ ਸਾਰਾ ਅਸੀਂ ਪ੍ਰੋਪਰ ਤਫਤੀਸ਼ ਕਰ ਰਹੇ ਹਾਂ ਜੀ ਉਹਦੀ।
ਸਰ, ਪੰਦਰਾਂ ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ ਹੁਣ ਤੱਕ?
ਹਾਂਜੀ, ਪੰਦਰਾਂ ਹੋ ਚੁੱਕੇ ਜੀ।
ਤਾਂ ਜਿਹੜੇ ਸ਼ਰਾਬ ਵੇਚਣ ਆਏ ਸੀਗੇ, ਕੀ ਦੇਸੀ ਸ਼ਰਾਬ ਸੀ, ਕਿਹੜੀ ਸ਼ਰਾਬ ਹੈਗੀ ਸੀ ਇਹ?
ਇਹ ਐਥਨੋਲ ਬੇਸ ਸੀਗੀ, ਜਿਹੜੀ ਹੁਣ ਤੱਕ ਦੀ ਤਫਤੀਸ਼ ਸਾਹਮਣੇ ਆਇਆ। ਬਾਕੀ ਜਿੱਦਾਂ ਤੁਹਾਨੂੰ ਦੱਸਿਆ ਸੀ, ਸਾਰੀ ਕਾਰਵਾਈ ਕਰ ਰਹੇ ਹਾਂ ਜੀ।
ਜੀ, ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਡੀਆਈਜੀ ਸਾਹਿਬ ਹੈਗੇ ਨੇ ਸਤਿੰਦਰ ਸਿੰਘ ਜੀ, ਉਹ ਮੌਜੂਦ ਹੈਗੇ ਨੇ ਪਿੰਡ ਦੇ ਵਿੱਚ। ਕੱਲੇ ਕੱਲੇ ਪਿੰਡ ਦੇ ਵਿੱਚ, ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਉਹਨਾਂ ਵੱਲੋਂ ਜਿਹੜੀ ਆ ਤਫਤੀਸ਼ ਕੀਤੀ ਜਾ ਰਹੀ ਆ। ਤਾਂ ਦੱਸਿਆ ਗਿਆ ਕਿ ਪੰਦਰਾਂ ਮੌਤਾਂ ਹੁਣ ਤੱਕ ਕਲੀਅਰ ਹੋ ਚੁੱਕੀਆਂ ਨੇ। ਤਾਂ ਬੜੀ ਵੱਡੀ ਗੱਲ ਹੈ ਕਿ ਪੰਦਰਾਂ ਮੌਤਾਂ ਜਿਹੜੀਆਂ ਹੁਣ ਤੱਕ ਕਲੀਅਰ ਹੋ ਚੁੱਕੀਆਂ ਨੇ। ਤਾਂ ਇਸ ਦੇ ਵਿੱਚ, ਇਸ ਕਾਰਵਾਈ ਦੇ ਵਿੱਚ ਸੱਤ ਦੇ ਕਰੀਬ ਜਿਹੜੇ ਡੀਆਈਜੀ ਸਾਹਿਬ ਵੱਲੋਂ ਜਿੱਦਾਂ ਜਾਣਕਾਰੀ ਦਿੱਤੀ ਗਈ ਹੈ ਕਿ ਅਰੈਸਟ ਵੀ ਕਰ ਲਿੱਤੇ ਗਏ ਨੇ। ਤਾਂ ਇਹ ਜਿਹੜੀ ਤਸਵੀਰ ਤੁਸੀਂ ਵੇਖ ਸਕਦੇ ਹੋ, ਤਲਵੰਡੀ ਪਿੰਡ ਜੋ ਕਿ ਮਜੀਠੇ ਦੇ ਅਧੀਨ ਆਉਂਦਾ ਹਾਂ, ਤਾਂ ਉਸ ਪਿੰਡ ਦੇ ਵਿੱਚ ਆਪਾਂ ਮੌਜੂਦ ਹੈਗੇ ਆ। ਲੋਕ ਜਿਹੜੇ ਨੇ ਕਾਫੀ ਸਹਿਮ ਦਾ ਮਾਹੌਲ ਇਸ ਪਿੰਡ ਦੇ ਵਿੱਚ ਬਣਿਆ ਹੋਇਆ। ਤਾਂ ਪੁਲਿਸ ਪ੍ਰਸ਼ਾਸਨ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇਸ ਪਿੰਡ ਦੇ ਵਿੱਚ ਮੌਜੂਦ ਹੈਗਾ। ਤਾਂ ਸਰਕਾਰ ਵੱਲੋਂ ਜ਼ਰੂਰ ਯੁੱਧ ਨਸ਼ਾ ਵਿਰੁੱਧ ਜਿਹੜਾ ਚਲਾਇਆ ਗਿਆ ਸੀਗਾ, ਮੁਹਿੰਮ ਚਲਾਈ ਗਈ ਸੀਗੀ, ਜਿਸ ਦੇ ਵਿੱਚ ਕੀ ਵੱਡੀ ਕਾਰਵਾਈਆਂ ਕਰਦੇ ਜੋ ਪ੍ਰਸ਼ਾਸਨ ਦਿਖਾਈ ਦਿੱਤਾ ਸੀਗਾ। ਲੇਕਿਨ ਅ, ਦੇਰ ਰਾਤ ਮਾੜੀ ਘਟਨਾ ਹੁੰਦੀ ਹੈ ਸ਼ਰਾਬ ਪੀਣ ਦੇ ਨਾਲ, ਮਾੜੀ ਸ਼ਰਾਬ ਪੀਣ ਦੇ ਨਾਲ ਜਿਹੜੇ ਪੰਦਰਾਂ ਤੱਕ ਦੀ ਮੌਤ ਜਿਹੜੀ ਹੁਣ ਤੱਕ ਹੋ ਚੁੱਕੀ ਹੈ। ਤਾਂ ਇਹ ਅਪਡੇਟ ਦੇ ਦਈਏ ਕਿ ਅ, ਪਹਿਲਾਂ ਕਿਹਾ ਗਿਆ ਸੀਗਾ ਕਿ ਅੱਠ ਮੌਤਾਂ ਹੋਈਆਂ ਨੇ, ਲੇਕਿਨ ਹੁਣ ਜਾਣਕਾਰੀ ਅਨੁਸਾਰ ਪੰਦਰਾਂ ਮੌਤਾਂ ਜਿਹੜੀਆਂ ਹੁਣ ਤੱਕ ਹੋ ਚੁੱਕੀਆਂ ਨੇ। ਤਾਂ ਕੱਲੀ ਕੱਲੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।